ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ ਗੁਰਵਿੰਦਰ ਕਿੰਨਾ ਖੁਸ਼ ਆ ਆਪਦੇ ਦੋਸਤਾਂ ਮਿੱਤਰਾਂ ਨਾਲ, ਪਰ ਇਸ ਡੈਣ ਨੇ ਇਸ ਨੂੰ ਖਤਮ ਕਰ ਦਿੱਤਾ। ਹੁਣ ਬੈਠੀ ਆ ਜੇਲ੍ਹ ਵਿੱਚ। ਗੁਰਵਿੰਦਰ ਨੇ ਕਿਹੜੀ ਘਾਟ ਛੱਡੀ ਸੀ ਇਹਨੂੰ, ਪਰ ਇਹਨੇ ਕੋਈ ਕਦਰ ਨਾ ਪਾਈ। ਗੁਰਵਿੰਦਰ ਤਾਂ ਬੜਾ ਸਾਊ ਮੁੰਡਾ ਸੀ, ਪਰ ਇਹਨੂੰ ਚਾਹੀਦਾ ਸੀ ਹਰਕਮਲ, ਜਿਹਦੇ ਨਾਲ ਇਹ ਆਸ਼ਕੀਆਂ ਲੜਾਉਂਦੀ ਸੀ। ਇਹਦੇ ਲੱਛਣ ਤਾਂ ਵਿਆਹ ਮੌਕੇ ਦਿਸਦੇ ਸੀ। ਦੇਖੋ ਕਿਵੇਂ ਦੇ ਨਿਸ਼ਾਨ ਬਣਾਉਂਦੀ ਹੈ ਇਹ। ਗੁਰਵਿੰਦਰ ਵਿਆਹ ਮੌਕੇ ਉਹਨੂੰ ਕੀ ਚੇਤੇ ਸੀ ਕਿ ਮੈਂ ਇਹ ਖੂਨੀ ਦੁਲਹਨ ਵਿਆਹ ਲਿਆਇਆ। ਉਹਨਾਂ ਨੂੰ ਤਾਂ ਇਹੀ ਲੱਗਦਾ ਸੀ, ਜਦੋਂ ਕਹਿੰਦੀ ਸੀ ਮੇਰੀ ਪ੍ਰੀ ਵੈਡਿੰਗ ਕਰਵਾ ਦਿਓ ਤਾਂ ਲੱਖਾਂ ਰੁਪਏ ਉਹਦੇ ਤੇ ਲਾਤਾ। ਜਦੋਂ ਇਹਨੇ ਕਿਹਾ ਮੇਰੇ ਵਿਆਹ ਮੌਕੇ ਦੂਰੋਂ ਦੂਰੋਂ ਸ਼ਾਪਿੰਗ ਕਰਵਾ ਦਿਓ, ਉਹ ਕਰਵਾਤੀ। ਲੱਖਾਂ ਰੁਪਏ ਨੂੰ ਬਾਹਰ ਭੇਜਣ ਤੇ ਲਾਤੇ, ਪਰ ਇਸ ਡੈਣ ਨੇ ਉਹਨਾਂ ਦੀ ਕੋਈ ਕਦਰ ਨਾ ਪਾਈ। ਇਹ ਹੱਸਦਾ ਖੇਡਦਾ ਗੱਭਰੂ ਇੱਕ ਮਿੰਟ ਦੇ ਵਿੱਚ ਇੱਕ ਰਾਖ ਦੀ ਮੁੱਠੀ ਬਣਾ ਦਿੱਤੀ ਇਸ ਚੁੜੇਲ ਨੇ। ਹੁਣ ਬੈਠੀ ਜੇਲ੍ਹ ਵਿੱਚ, ਫਿਰ ਵੀ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਦੀ ਆ। ਕਹਿੰਦੀ ਆ ਮੈਨੂੰ ਕੌਫੀ ਦਿਓ। ਦੱਸੋ ਗੁਰਵਿੰਦਰ ਨੇ ਇਸ ਨਾਲ ਅਜਿਹਾ ਕੀ ਮਾੜਾ ਕੀਤਾ ਸੀ ਜਿਹੜਾ ਇਸ ਔਰਤ ਨੇ ਉਸ ਦਾ ਬਦਲਾ ਲਿਆ? ਕਿਉਂਕਿ ਇੰਨਾ ਸ਼ਰੀਫ ਅੱਜ ਦੇ ਜ਼ਮਾਨੇ ਵਿੱਚ ਮੁੰਡਾ ਮਿਲਣਾ ਕਿੱਥੇ ਵਾਜਬ ਆ। ਇਸ ਦੇ ਪੇਕਿਆਂ ਨੂੰ ਸਭ ਕੁਝ ਪਤਾ ਸੀ, ਕਿਉਂਕਿ ਜਦੋਂ ਇਸ ਨੇ ਪਹਿਲਾਂ ਹੀ ਪੁੱਠੇ ਲੱਛਣ ਸ਼ੁਰੂ ਕੀਤੇ ਸੀ, ਦਸਤਾਰ ਇਸਨੇ ਸਜਾਈ ਹੋਈ ਸੀ, ਪਰ ਇੱਕਦਮ ਇਸ ਦੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ, ਇਸ ਨੇ ਕਟਿੰਗ ਕਰਵਾ ਦਿੱਤੀ ਤੇ ਇਸ ਰੂਪ ਵਿੱਚ ਆ ਗਈ। ਹੌਲੀ ਹੌਲੀ ਇਹ ਨਸ਼ੇ ਦੀ ਹੋੜ ਵਿੱਚ ਆ ਗਈ ਤੇ ਗੁਰਵਿੰਦਰ ਨੂੰ ਵੀ ਹੱਸਦੇ ਖੇਡਦੇ ਨੂੰ ਇਹ ਨਸ਼ੇ ਦੀ ਦਲਦਲ ਵਿੱਚ ਹੀ ਫਸਾਉਣਾ ਚਾਹੁੰਦੀ ਸੀ। ਉਸ ਦਿਨ ਵੀ ਇਸ ਦੀ ਇਹੀ ਪਲੈਨਿੰਗ ਸੀ ਕਿ ਇਸ ਨੂੰ ਓਵਰਡੋਜ਼ ਦੇ ਕੇ ਮਾਰ ਦਿੰਨੀ ਆ ਤੇ ਬਾਹਰ ਇਹੀ ਕਹੂੰਗੀ ਕਿ ਇਹ ਨਸ਼ੇ ਕਰਦਾ ਸੀ। ਚਲੋ ਕੁਦਰਤ ਨੂੰ ਉਹ ਉਸ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ ਸੀ ਤੇ ਇਹ ਆਪਦੇ ਪਲਾਨ ਦੇ ਵਿੱਚ ਸਕਸੈਸਫੁਲ ਨਹੀਂ ਹੋ ਸਕੀ, ਨਹੀਂ ਤਾਂ ਇਸ ਨੇ ਇਹੀ ਇਲਜ਼ਾਮ ਲਗਾ ਦੇਣਾ ਸੀ। ਗੁਰਵਿੰਦਰ ਦਾ ਪਰਿਵਾਰ ਬੜਾ ਧਾਰਮਿਕ ਪਰਿਵਾਰ ਸੀ। ਇਹਨਾਂ ਦੇ ਪਰਿਵਾਰਕ ਮੈਂਬਰ ਤਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਪਰ ਇਹ ਚੰਦਰੀ ਉਹਨਾਂ ਦੇ ਘਰੇ ਆ ਕੇ ਦੋ ਦੋ ਹਜ਼ਾਰ ਦੀਆਂ ਸ਼ਰਾਬ ਦੀਆਂ ਬੋਤਲਾਂ ਪੀਂਦੀ ਸੀ ਅਲੱਗ-ਅਲੱਗ ਮੁੰਡਿਆਂ ਨਾਲ। ਜਦੋਂ ਗੁਰਵਿੰਦਰ ਡਿਊਟੀ ਤੇ ਚਲਾ ਜਾਂਦਾ ਸੀ ਤਾਂ ਇਹ ਉਸੇ ਟਾਈਮ ਆਪਦੇ ਦੋਸਤਾਂ ਮਿੱਤਰਾਂ ਨੂੰ ਬੁਲਾ ਲੈਂਦੀ ਸੀ, ਕਿਉਂਕਿ ਜਿਹੜੇ ਅੱਜ ਹਰਕਮਲ ਦੇ ਨਾਲ ਆਏ ਆ ਦੋਸਤ, ਉਹ ਪਹਿਲਾਂ ਵੀ ਤਾਂ ਇਹਨੂੰ ਸਾਰੇ ਜਾਣਦੇ ਹੀ ਸੀ। ਇੰਸਟਾ ਤੇ ਤਾਂ ਪਤਾ ਨਹੀਂ ਇਹਨੇ ਕਿੰਨੇ ਹੀ ਯਾਰ ਬੇਲੀ ਬਣਾਏ ਆ। ਹੌਲੀ ਹੌਲੀ ਇਹਦੇ ਕੈਮਰੇ ਇਸ ਦੇ ਫੋਨ ਦੀ ਰਿਕਾਰਡਿੰਗ ਤੇ ਫੋਨ ਵਿੱਚ ਫੋਟੋਜ਼ ਦੱਸ ਰਹੀਆਂ ਕਿ ਇਸ ਦੇ ਕਿੰਨਾ ਕਿੰਨਾ ਨਾਲ ਸਬੰਧ ਸੀ, ਕਿਉਂਕਿ ਇਹ ਬੜੀ ਚਲਾਕ ਔਰਤ ਸੀ। ਪਤਾ ਨਹੀਂ ਇਸ ਦੇ ਕਿੰਨਾ ਕਿੰਨਾ ਨਾਲ ਲਿੰਕ ਸੀ, ਜਿਸ ਦਾ ਗੁਰਵਿੰਦਰ ਭੋਲੇ ਪੰਛੀ ਨੂੰ ਕੁਝ ਵੀ ਨਹੀਂ ਪਤਾ ਸੀ, ਕਿਉਂਕਿ ਉਹ ਤਾਂ ਇਸ ਤੇ ਅੰਨਾ ਵਿਸ਼ਵਾਸ ਕਰਦਾ ਸੀ। ਉਸ ਦਾ ਪਿਓ ਹਮੇਸ਼ਾ ਕਹਿੰਦਾ ਸੀ, ਇਹ ਮੇਰਾ ਦੂਜਾ ਪੁੱਤ ਆ, ਕਿਉਂਕਿ ਉਹਨਾਂ ਨੇ ਤਾਂ ਇਸ ਨੂੰ ਪੁੱਤ ਬਣਾ ਲਿਆ ਸੀ, ਪਰ ਇਹ ਉਹਨਾਂ ਦੇ ਪੁੱਤ ਨੂੰ ਹੀ ਖਾ ਗਈ। ਇਸ ਤੋਂ ਪਤਾ ਨਹੀਂ ਕਿਹੜਾ ਬਦਲਾ ਲਿਆ ਇਹਨੇ ਉਹਨਾਂ ਦੇ ਪਰਿਵਾਰ ਤੋਂ। ਕੋਈ ਘਾਟ ਨਹੀਂ ਛੱਡੀ ਸੀ ਇਹਨੂੰ, ਪਰ ਹੁਣ ਜੇਲ੍ਹ ਵਿੱਚ ਬੈਠੀ ਪਛਤਾ ਰਹੀ ਆ ਆਪਦੇ ਕੀਤੇ ਕਾਰਨਾਮਿਆਂ ਤੇ। ਨਹੀਂ ਪਸੰਦ ਸੀ ਤਾਂ ਤਲਾਕ ਲੈ ਲੈਂਦੀ, ਪਰ ਉਹਨਾਂ ਦਾ ਹੱਸਦਾ ਖੇਡਦਾ ਪਰਿਵਾਰ ਤਾਂ ਰਹਿਣ ਦਿੰਦੀ ਇਸ ਦੁਨੀਆ ਤੇ, ਕਿਉਂਕਿ ਇਕੱਲਾ ਪੁੱਤ ਉਹਨਾਂ ਨੂੰ ਹੁਣ ਕਿਤੋਂ ਨਹੀਂ ਥਿਆਉਣਾ।